ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਸੰਗਤਪੁਰਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਤੇ ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਭਗਤਾ ਭਾਈ ਵਾਲੀ ਸੜਕ ਦੇ ਉੱਤੇ ਚੰਨੂ ਵਾਲੇ ਤੋਂ ਬਾਅਦ ਚ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਕੋਟਲਾ ਰਾਇਕਾ ਤੇ ਉਦੋਂ ਬਾਅਦ ਚ ਥਰਾਜ ਪਿੰਡ ਹੈ। ਮੇਨ ਸੜਕ ਤੁਹਾਨੂੰ ਦੱਸਤੀ ਹੈ ਦੋਸਤੋ ਵੀ ਮੋਗੇ ਤੋਂ ਸਿੱਧਾ ਬਾਘੇ ਪੁਰਾਣੇ ਤੇ ਬਾਘੇ ਪੁਰਾਣੇ ਤੋਂ ਭਗਤੇ ਭਾਈ ਵਾਲੀ ਸੜਕ ਦੇ ਉੱਤੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਦੋ ਤਿੰਨ ਦਿਨ ਪਹਿਲਾਂ, ਚਾਰ ਕੁ ਦਿਨ ਪਹਿਲਾਂ ਵੀ ਇੱਕ ਗਾਂ, ਦੋ ਗਾਵਾਂ ਦਿਖਾਈਆਂ ਸੀਗੀਆਂ ਤੇ ਅੱਜ ਫੇਰ ਤੁਹਾਨੂੰ ਪੰਜ ਗਾਵਾਂ ਤੇ ਇੱਕ ਹੀਫਰ, ਇੱਕ ਵੱਛੀ ਤੁਹਾਨੂੰ ਦਿਖਾਉਣ ਲੱਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਉਹ ਆ ਕੇ ਵੇਖੇ, ਆਪਦੀ ਤਸੱਲੀ ਕਰੇ। ਸਾਡਾ ਕੰਮ ਸਿਰਫ ਵੀਡੀਓ ਦੇ ਵਿੱਚ ਪਸ਼ੂ ਦਿਖਾਉਣ ਦਾ। ਤੇ ਇੱਕ ਹੋਰ ਨਾਲ ਬੇਨਤੀ ਕਰ ਦਿੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਸਿੱਧਾ ਹੀ ਆ ਕੇ ਦੇਖ ਲਿਆ ਕਰੇ। ਕਈ ਵਾਰ ਕੀ ਹੈ ਵੀ ਪਸ਼ੂ ਸੰਬੰਧੀ ਵੈਰੀਫਿਕੇਸ਼ਨ ਕਰਨ ਵਾਸਤੇ ਤੁਹਾਡੇ ਫੋਨ ਕਾਫੀ ਆਉਂਦੇ ਰਹਿੰਦੇ ਆ, ਪਰ ਮੈਨੂੰ ਜੋ ਚੀਜ਼ ਦਿਸਦੀ ਹੈ ਉਹ ਕੋਸ਼ਿਸ਼ ਹੁੰਦੀ ਹੈ ਉਵੇਂ ਦਾ ਵੀਡੀਓ 'ਚ ਦਿਖਾਉਣ ਦੀ। ਬਾਕੀ ਇਹ ਤੋਂ ਬਾਅਦ 'ਚ ਸਿੱਧਾ ਆ ਕੇ ਹੀ ਦੇਖਿਆ ਕਰੋ, ਕਿਉਂਕਿ ਤੁਹਾਡੀਆਂ ਨਜ਼ਰਾਂ ਨਾਲ ਤੁਸੀਂ ਪਸ਼ੂ ਦੇਖੋਗੇ ਤਾਂ ਤੁਹਾਨੂੰ ਪਸੰਦ ਵੱਧ ਆਊਗਾ। ਸੋ ਆਓ ਸ਼ੁਰੂਆਤ ਕਰਦੇ ਹਾਂ ਦੋਸਤੋ। ਵੈਸੇ ਨਗ ਸਾਰੇ ਦੇ ਇੱਕ ਵਾਰ ਦਿਖਾ ਦਿਆਂ, ਪਰ ਇਸ ਗਰੁੱਪ ਦੇ ਵਿੱਚ ਜਿਹੜੀ ਥੋੜਾ ਜ਼ਿਆਦਾ ਦੁੱਧ ਵਾਲੀ ਜਾਂ ਜ਼ਿਆਦਾ ਚੰਗੀ ਗਾਂ ਲੱਗਦੀ ਉੱਥੋਂ ਹੀ ਸ਼ੁਰੂਆਤ ਕਰਾਂਗੇ, ਵੱਛੀ ਬਾਅਦ ਚ ਦਿਖਾਉਣੇ ਆ। ਮਿਲਦੇ ਹਾਂ ਬਾਈ ਨੂੰ। ਅੰਗਰੇਜ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੰਗਰੇਜ਼, ਅੱਜ ਪੰਜ ਗਾਵਾਂ ਤੇ ਇੱਕ ਵੱਛੀ।
ਹਾਂਜੀ ਵੀਰ।
ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ?
ਇਹ ਬਈ ਤੀਜਾ ਸੂਆ ਸੂੰਦੀ ਆ।
ਠੀਕ ਹੈ, ਕਿੰਨੇ ਦਿਨ ਲਊਗੀ ਸੂਣ ਚ?
ਇਹਦਾ ਬਈ ਇੱਕ ਹਫ਼ਤਾ ਬਾਕੀ ਦੱਸਿਆ ਮਾਲਕਾਂ ਨੇ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਇਹਦੀ?
ਹਾਂਜੀ। ਡਿਮਾਂਡ ਬਾਈ ਬਾਨਵੇਂ ਹਜ਼ਾਰ ਰੁਪਏ।
ਖੋਲੀ। ਸੋ ਦੋਸਤੋ, ਸੋਹਣੇ ਢਾਂਚੇ ਦੀ ਗਾਂ, ਤੁਸੀਂ ਤੁਰਦੀ ਵੀ ਦੇਖੋਗੇ ਤੇ ਹਰੇਕ ਨੂੰ ਹੀ ਪਸੰਦ ਆਊਗੀ, ਕਿਉਂਕਿ ਸਟਰਕਚਰ ਬੜਾ ਖੁੱਲਾ ਡੁੱਲਾ ਹੈ ਤੇ ਫਿਕਸ ਜੀ ਬਾਡੀ ਹੈ। ਹਾਲਾਂਕਿ ਢਾਂਚਾ ਵੱਡਾ ਹੈ, ਲੰਬਾਈ ਤੇ ਹਾਈਟ ਦੋਨੇ ਹੀ ਸੋਹਣੇ ਆ। ਹਵਾਨਾ ਜਮਾਂ ਹੀ ਫਿਕਸ ਹੈ ਤੇ ਥਣ ਦਾ ਸਾਈਜ਼ ਹੱਥੀਂ ਚਵਾਈ ਵਾਲਾ। ਬਾਨਵੇਂ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਚੌੜਾ ਹਵਾਨਾ ਦੋਸਤੋ, ਪੂਰਾ ਜਾਣੀ ਨਿੱਗਰ ਹਵਾਨਾ ਹੈ। ਤੁਸੀਂ ਦੇਖੋ ਖੁੱਚਾਂ ਤੋਂ ਉੱਤੇ ਚਾਰ ਉਂਗਲਾਂ ਦਿਸਦਾ ਹੈ। ਥਣਾਂ ਦਾ ਜੇ ਸਾਈਜ਼ ਦੇਖਦੇ ਹਾਂ, ਹਾਲਾਂਕਿ ਹਵਾਨਾ ਉਦੋਂ ਵੀ ਉੱਤੇ ਜਿਹੜਾ ਉਹ ਐਂਡ ਹੁੰਦਾ ਉਹਦਾ। ਮਤਲਬ ਦੁੱਧ ਨੂੰ ਵੀ ਚੰਗੀ ਰਹੂਗੀ, ਢਾਂਚਾ ਵੀ ਸੋਹਣਾ ਹੈ ਤੇ ਗਰਮੀ ਦੀ ਰੁੱਤ 'ਚ ਬਹੁਤੀ ਗਰਮੀ ਵੀ ਨਹੀਂ ਮਨਾਉਂਦੀ। ਆਸ ਇਹੀ ਹੈ ਵੀ ਸੋਹਣਾ ਦੁੱਧ ਦੇਊਗੀ ਗਾਂ। ਅੰਗਰੇਜ਼ ਇੱਥੇ ਹੋਰ ਘੁਮਾ ਦੇ ਬਈ। ਸੋ ਪਹਿਲੇ ਨੰਬਰ ਤੇ ਬਹੁਤ ਸੋਹਣੀ ਗਾਂ ਇਹਨੂੰ ਮੰਨਾਂਗੇ, ਕਿਉਂਕਿ ਗਾਂ ਜਿਹੜੀ ਇਕੱਲਾ ਰੰਗ ਵੱਲੋਂ ਜਾਂ ਸਟਰਕਚਰ ਵੱਲੋਂ ਨਹੀਂ, ਥਣ ਹਵਾਨੇ ਵੱਲੋਂ ਵੀ ਨਾਲ ਮਿਲਦੀ ਹੋਵੇ ਤਾਂ ਇਹ ਚੀਜ਼ਾਂ ਇਹਦੇ 'ਚ ਸਾਰੀਆਂ ਹੀ ਦਿਸਦੀਆਂ। ਲਿਆ ਬਈ, ਹਵਾਨੇ ਦਾ ਆਕਾਰ ਚੌੜਾਈ ਦੇ ਵਿੱਚ ਹੈ। ਸੋ ਇਹ ਪਹਿਲੇ ਨੰਬਰ ਤੇ ਗਾਂ ਜਿਹੜੀ ਵਿਕਰੀ ਵਾਸਤੇ ਹੈ।
ਫਾਰਮ ਜੇ ਕੋਈ ਵੀਰ ਕਰਨਾ ਚਾਹੁੰਦਾ ਤੇ ਇਦਾਂ ਦੀ ਗਾਂ, ਜਿਹੜਾ ਇਹਦਾ ਹਵਾਨਾ ਇਹ ਮੈਨੂੰ ਬੜਾ ਖਾਸ ਲੱਗ ਰਿਹਾ ਵੀ ਇਹ ਛੇਤੀ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ, ਸਹੀ ਮਿਨਰਲ ਮਿਕਸਚਰ ਵਗੈਰਾ ਇਹਨੂੰ ਪੈਂਦਾ ਰਹੇ। ਬਾਕੀ ਸਟਰਕਚਰ ਦੀ ਬਣਾਵਟ ਜਿਹੜੀ ਉਹ ਵੀ ਸੋਹਣੀ ਹੈ। ਹਵਾਨਾ ਤੁਸੀਂ ਦੇਖ ਹੀ ਰਹੇ ਹੋ। ਸੋ ਬਾਨਵੇਂ ਹਜ਼ਾਰ ਦੋਸਤੋ ਪਹਿਲੇ ਨੰਬਰ ਵਾਲੀ ਗਾਂ ਦਾ ਰੇਟ ਬਾਈ ਨੇ ਰੱਖਿਆ। ਉੱਤੋਂ ਚੌੜੀ ਚੰਗੀ ਹੈ ਗਾਂ, ਥਣ ਸੋਹਣੇ ਆ, ਮੈਂ ਇਹ ਬਾਰੇ ਪਹਿਲਾਂ ਹੀ ਤੁਹਾਨੂੰ ਦੱਸਤਾ ਸੀ। ਇੱਥੋਂ ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਬਿਲਕੁਲ ਇੱਕੋ ਜਿਹੇ ਨਜ਼ਰ ਆਉਣਗੇ ਤੁਹਾਨੂੰ। ਪੂਛ ਫੜੀ ਬਈ, ਮਾੜਾ ਜਿਹਾ ਲੱਤ ਹਿਲਾ ਦੇ। ਚੌੜਾ ਹਵਾਨਾ ਦੋਸਤੋ, ਇਹ ਉੱਤੋਂ ਸਟਾਰਟ ਹੁੰਦਾ ਤੇ ਖੁੱਚਾਂ ਤੋਂ ਉੱਤੇ ਹੀ ਰਹਿੰਦਾ। ਸੋ ਪਹਿਲੇ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਥੋੜਾ ਕ੍ਰਾਸ ਬਰੀਡ 'ਚ ਦਿਖਾਉਣਾ ਹੈ। ਸਿੰਗ ਛੋਟੇ ਛੋਟੇ ਜ਼ਰੂਰ ਹੈਗੇ ਆ, ਪਰ ਤੁਰੂਗੀ ਤੇ ਇਹਦਾ ਵੀ ਢਾਂਚਾ ਤੁਹਾਨੂੰ ਪਸੰਦ ਆਊਗਾ। ਅੰਗਰੇਜ਼ ਭਾਈ, ਇਹਦੀ ਡਿਟੇਲ ਪਹਿਲਾਂ ਦੱਸ ਦੀਂ, ਸੂਆ ਕਿੰਨਵਾਂ ਸੂਊਗੀ,
ਇਹ ਬਾਈ ਤੀਜਾ ਸੂਆ ਹੀ ਸੂੰਦੀ ਹੈ।
ਕਿੰਨੇ ਦਿਨ ਲਊਗੀ ਸੂਣ 'ਚ,
ਇਹਦਾ ਬਾਈ ਇੱਕ ਹਫ਼ਤਾ ਬਾਕੀ ਦੱਸਿਆ ਮਾਲਕਾਂ ਨੇ।
ਇਹਦਾ ਰੇਟ ਕੀ ਰੱਖਦੇ ਹੋ?
ਇਹਦਾ ਬਾਈ ਸਤਾਹਠ ਹਜ਼ਾਰ।
ਸਤਾਹਠ ਹਜ਼ਾਰ।
ਹਾਂਜੀ।
ਖੋਲੀ। ਸੋ ਦੋਸਤੋ, ਇਕੱਲੇ ਸਿੰਗ ਸਿੰਗ ਹੈ, ਇਹਨਾਂ ਨੂੰ ਪਾਸੇ ਜੇ ਆਪਾਂ ਕੱਢ ਦਈਏ, ਢਾਂਚਾ ਵੀ ਚੰਗਾ ਤੇ ਇਹ ਵੀ ਗਰਮੀ 'ਚ ਦੁੱਧ ਚੰਗਾ ਦੇਣ ਵਾਲੀ ਗਾਂ ਹੈ। ਸਤਾਹਠ ਹਜ਼ਾਰ ਰੇਟ ਹੈ। ਚੰਗਾ ਹਵਾਨਾ ਅਗਲੇ ਪਾਸਿਓਂ ਭਰਿਆ ਹੋਇਆ, ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਸਿੰਗ ਹੈਗੇ ਜ਼ਰੂਰ ਆ, ਪਰ ਸ਼ਰੀਫ ਆ ਸੁਭਾਅ ਦੀ, ਜਿੰਨਾ ਕਿ ਇਹਨੂੰ ਵੀਡੀਓ ਬਣਾਉਂਦਿਆਂ ਤੋਂ ਦੇਖ ਰਹੇ ਆ, ਜਾਂ ਬਾਈ ਨੇ ਪਹਿਲਾਂ ਵੀ ਖੋਲ ਕੇ ਤੋਰੀ ਹੈ, ਹੁਣ ਖੋਲ ਕੇ ਤੋਰੀ ਹੈ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਸਿੰਘਾਂ ਦਾ ਬਾਈ ਨਾ ਹੀ ਆ ਬਾਈ, ਜਵਾਕ ਖੋਲੀ ਪਰ ਠੰਡੀ ਬਹੁਤ।
ਠੀਕ ਹੈ। ਉਹ ਠੰਡੀ ਸੀਲ ਬਾਈ ਕਹਿੰਦਾ ਇੰਨੀ ਕੁ ਭਾਵੇਂ ਜਵਾਕ ਖੋਲੀ ਫਿਰਨ, ਸਿੰਗਾਂ ਦਾ ਕੱਲਾ ਨਾ ਆਈ ਹੈ। ਸੋ ਸਿੰਗਾਂ ਕਰਕੇ ਇਹਦੀ ਕੀਮਤ ਜਿਹੜੀ ਉਸ ਹਿਸਾਬ ਤੇ ਹੋ ਗਈ ਹੈ। ਬਾਕੀ ਇਹ ਵੀ ਗਰਮੀ 'ਚ ਚੰਗਾ ਦੁੱਧ ਦੇਊਗੀ, ਥੋੜਾ ਕ੍ਰਾਸ ਬਰੀਡ 'ਚ ਹੈ। ਥਣ ਸੋਹਣੇ ਆ ਦੱਸੋ, ਹੱਥੀਂ ਚਵਾਈ ਵਾਲੇ ਆ, ਥੋੜੀ ਭਲੋਣ ਆ ਥਣਾਂ ਦੇ ਉੱਤੇ, ਚਵਾਈ ਪੋਲੀ ਨਿਕਲੂਗੀ। ਸੋ ਇਹ ਦੋ ਗਾਵਾਂ ਜਿਹੜੀਆਂ ਤੁਸੀਂ ਦੇਖ ਲਈਆਂ। ਤਿੰਨ ਨੰਬਰ ਤੇ ਗਾਂ। ਅੰਗਰੇਜ਼ ਬਾਈ, ਪਹਿਲਾਂ ਇਹਦੀ ਡਿਟੇਲ ਦੱਸ ਦੀ, ਫੇਰ ਖੋਲਾਂਗੇ।
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨਾ ਕੁ ਚਿਰ ਲਊਗੀ ਸੂਣ 'ਚ?
ਇਹਦੇ ਬਾਰਾਂ ਦਿਨ ਦੱਸਿਆ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਫੋਨ ਤੇ ਕਰ ਲਾਂਗੇ, ਥੋੜੀ ਜਿਹੀ ਕੱਚੀ ਹੈ।
ਖੋਲ ਲੈਣ। ਸੋ ਬਾਰਾਂ ਦਿਨਾਂ ਦੀ ਕੱਚੀ ਆ ਹਜੇ। ਰੇਟ ਇਹਦਾ ਫੋਨ ਦੇ ਉੱਤੇ ਬਾਈ ਕਹਿੰਦਾ ਰੱਖਾਂਗੇ। ਦੂਜੀਆਂ ਦੋਵਾਂ ਗਾਵਾਂ ਦੇ ਰੇਟ ਤੁਹਾਨੂੰ ਦੱਸਦੇ ਕਿਉਂਕਿ ਤਿਆਰੀ 'ਚ ਹੈ। ਤਾਂ ਇਹ ਹਜੇ ਕੱਚੀ ਹੈ, ਇਹਦਾ ਪੂਰਾ ਹਵਾਨਾ ਭਰਨ ਤੋਂ ਜੱਜਮੈਂਟ ਹੋਣੀ ਹੈ ਵੀ ਕੀ ਡਿਮਾਂਡ ਰੱਖਣੀ ਚਾਹੀਦੀ ਹੈ। ਸੋ ਹੁਣ ਦਾ ਹਵਾਨਾ ਜਿੰਨਾ ਵੀ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਰੰਗ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਿਆ, ਬਾਕੀ ਆ ਕੇ ਦੇਖਿਓ ਜੇ ਜਿਹਨੂੰ ਗਾਂ ਪਸੰਦ ਆਉਂਦੀ ਹੈ। ਦੂਜਾ ਸੂਆ ਇਹ ਸੂ ਰਹੀ ਹੈ।
ਪੱਚੀ ਛੱਬੀ ਲੀਟਰ ਚਵਾਇਆ ਬਾਈ ਭਲਵਾਨ ਨੇ ਪੂਰਾ ਤਸੱਲੀ ਵਾਲੇ ਘਰੋਂ ਬੈਠ ਜੀ।
ਚੰਗਾ ਦੁੱਧ ਬਾਈ ਕਹਿੰਦਾ ਵੀ ਇਹਨੇ ਪਹਿਲੇ ਸੂਏ 'ਚ ਹੀ ਪਿਆਇਆ। ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਆ। ਬਾਕੀ ਹਜੇ ਇਹ ਕੱਚੀ ਹੈ, ਇਹਦੇ ਕਰਕੇ ਰੇਟ ਇਹਦਾ ਫੋਨ ਤੇ ਰੱਖਤਾ, ਤਿਆਰੀ ਦਾ ਹਿਸਾਬ ਲੱਗੂਗਾ ਕਿੰਨੀ ਕੁ ਫੜਦੀ ਹੈ। ਸੋ ਇਹ ਤਿੰਨ ਗਾਵਾਂ ਤੋਂ ਬਿਨਾਂ ਚੌਥੇ ਨੰਬਰ ਤੇ ਇੱਕ ਗਾਂ ਹੋਰ ਹੈ। ਅੰਗਰੇਜ਼, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ ਸੂੰਦੀ ਹੈ।
ਕਿੰਨੇ ਦਿਨ ਲਊਗੀ ਸੂਣ 'ਚ?
ਇਹਦੇ ਦਸ ਬਾਰਾਂ ਦਿਨ ਇਹਦੇ ਬਾਈ ਬਾਈ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀ ਫੋਨ ਤੇ ਕਰਾਂਗੇ ਬਾਈ।
ਖੋਲੀ। ਸੋ ਦੱਸੋ, ਦਸ ਤੋਂ ਬਾਰਾਂ ਦਿਨ ਇਹ ਲੈਂਦੀ ਹੈ ਤੇ ਇਹਦਾ ਵੀ ਰੇਟ ਫੋਨ ਤੇ ਹੀ ਰਹਿਣਾ।
ਹਜੇ ਕੱਚੀ ਹੈ, ਹਵਾਨਾ ਬਣਾਉਣਾ ਸ਼ੁਰੂ ਕੀਤਾ, ਫਿਕਸ ਹਵਾਨਾ ਰੱਖੂਗੀ ਗਾਂ। ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ। ਚਾਰੂ ਚੰਗੀ ਹੈ, ਪੱਠੇ ਨੀਰੇ ਨਾਲ ਪੂਰੀ ਰੱਜੀ ਵੀ ਹੈ ਇਸ ਟਾਈਮ। ਲਿਆ ਬਈ। ਸੋ ਇਹ ਵੀ ਦਸ ਤੋਂ ਬਾਰਾਂ ਦਿਨ ਹਜੇ ਲੈਂਦੀ ਹੈ, ਇਹਦੇ ਕਰਕੇ ਰੇਟ ਇਹਦਾ ਵੀ ਫੋਨ ਦੇ ਉੱਤੇ ਹੀ ਹੋਊਗਾ। ਸੋ ਇਹ ਚਾਰ ਗਾਵਾਂ ਤੁਹਾਨੂੰ ਦਿਖਾਤੀਆਂ, ਜਿਨ੍ਹਾਂ ਦੇ ਵਿੱਚੋਂ ਦੋ ਬਿਲਕੁਲ ਤਿਆਰ ਹੈ ਤੇ ਦੋ ਹਜੇ ਦਸ ਤੋਂ ਬਾਰਾਂ ਬਾਰਾਂ ਦਿਨ ਲੈਂਦੀਆਂ ਸੂਣ ਦੇ ਵਿੱਚ। ਦੋਵਾਂ ਦੇ ਰੇਟ ਦੱਸਦੇ ਆ, ਦੋਵਾਂ ਦੇ ਫੋਨ ਤੇ ਆ। ਤੇ ਇੱਕ ਸਾਹੀਵਾਲ ਜਰਸੀ ਕ੍ਰਾਸ ਗਾਂ ਤੁਹਾਨੂੰ ਦਿਖਾਉਣੇ ਆ। ਅੰਗਰੇਜ਼ ਬਾਈ, ਕਿੰਨਵਾਂ ਸੂਆ ਸੂਗੀ?
ਇਹ ਬਈ ਤੀਜਾ ਹੀ ਸੂਆ ਇਹ ਵੜ ਸੂੰਦੀ ਹੈ। ਕਹਿਣ ਨੂੰ ਆਪਾਂ ਦੂਜੇ ਹੀ ਕਹਿ ਦਈਏ, ਬਜਾ ਯਕੀਨ ਮੰਨੋ ਅਗਲਾ ਸਹੀ ਰੀਜਨਲ ਤੀਜਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਕਿੰਨੇ ਕੁ ਕਿੰਨੇ ਕੁ ਦਿਨ ਲਊਗੀ ਸੂਣ 'ਚ?
ਇਹਦੇ ਬਈ ਇੱਕ ਹਫ਼ਤਾ ਬਾਕੀ ਹੈ।
ਇਹਦਾ ਰੇਟ ਕੀ ਰਹਿਣਾ?
ਇਹਦਾ ਮੁੱਲ ਬਈ ਬਵੰਜਾ ਹਜ਼ਾਰ।
ਖੋਲੀ। ਇੱਕ ਹਫਤਾ ਬਾਕੀ, ਸਾਹੀਵਾਲ ਦੀ ਜਰਸੀ ਨਾਲ ਕ੍ਰਾਸ ਹੈ, ਜਰਸੀ ਵਾਲਾ ਫੇਸ ਦਿਸਦਾ, ਬਾਕੀ ਸਾਰਾ ਢਾਂਚਾ ਜਿਹੜਾ ਉਹ ਸਾਹੀਵਾਲ ਵਾਲਾ ਲੱਗਦਾ। ਹਾਈਟ ਜਿਹੜੀ ਉਹ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੋ ਗਈ ਇਹਦੀ। ਬਾਕੀ ਹਵਾਨਾ ਜਿਹੜਾ ਉਹ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਹਾਈਟ ਦਾ ਅੰਦਾਜ਼ਾ ਮੈਂ ਪਹਿਲਾਂ ਵੀ ਕੁਛ ਵੀਡੀਓ 'ਚ ਇਹ ਗੱਲ ਐਡ ਕਰਦਾ ਨਾ ਹੁੰਦਾ ਵੀ ਇੱਕੋ ਇਨਸਾਨ ਹੁੰਦਾ ਜਿਹੜਾ ਚਾਰ ਤੋਂ ਪੰਜ ਗਾਵਾਂ ਨਾਲ ਤੁਰਦਾ। ਵੱਡੀ ਗਾਂ ਨੂੰ ਦੇਖ ਲਿਆ ਕਰੋ ਤੇ ਉਦੋਂ ਬਾਅਦ ਛੋਟੀਆਂ ਗਾਵਾਂ ਦੀ ਹਾਈਟ ਦਾ ਅੰਦਾਜ਼ਾ ਹੋ ਜਾਂਦਾ। ਸੋ ਬਵੰਜਾ ਹਜ਼ਾਰ ਰੇਟ ਹੈ, ਘੱਟ ਪੈਸੇ ਲਾਉਣੇ ਆ ਤਾਂ ਗਰਮੀ ਦੀ ਰੁੱਤ ਦਾ ਤੋਹਫਾ ਹੀ ਹੈ। ਹਵਾਨਾ ਵੀ ਚੰਗਾ ਦਿਖਾ ਰਹੀ ਹੈ, ਹਾਲਾਂਕਿ ਹਾਈਟ ਹੈ ਜਿਹੜੀ ਉਹ ਤੁਸੀਂ ਦੂਜੀਆਂ ਗਾਵਾਂ ਨਾਲ ਕੰਪੇਅਰ ਕਰੋ।
ਬਈ ਆਪਾਂ ਇਹ ਗਾਂ ਥੋੜਾ ਥੋੜੀ ਜਿਹੀ ਬਈ ਇਹ ਗਾਂ ਦਾ ਆਪਾਂ ਘੱਟ ਹੀ ਲੈ ਕੇ ਖੁਸ਼ ਹਾਂ।
ਹਾਂ ਬਾਈ,
ਇਹਦਾ ਬਾਹਲੀ ਤਸੱਲੀ ਨਾਲ ਬੈਠ ਚੌਦਾਂ ਪੰਦਰਾਂ ਕਿਲੋ ਦੁੱਧ ਮੋਜ ਨਾਲ ਪਿਆਉਂਦੀ ਮੈਂ ਯਾਰ, ਬਾਹਲੀ ਤਸੱਲੀ ਨਾਲ ਹੀ ਕਰਕੇ ਤਾਂ ਲੈ ਲਈ, ਨਹੀਂ ਆਪਾਂ ਥੋੜੀ ਜ਼ਿਆਦਾ ਜ਼ਿਆਦਾ ਰੇਟ ਤੇ ਕੰਮ ਕਰਦੇ ਹਾਂ।
ਠੀਕ ਹੈ, ਠੀਕ ਠੀਕ ਹੈ। ਸੋ ਦੋਸਤੋ, ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਵੀ ਦੁੱਧ ਪਿਆਉਂਦੀ ਰਹਿੰਦੀ ਹੈ ਤੇ ਮੱਝਾਂ ਵਰਗਾ ਦੁੱਧ, ਬਵੰਜਾ ਹਜ਼ਾਰ ਰੇਟ।
ਜਿਹੜਾ ਵੀਰ ਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਮਾੜੀ ਨਹੀਂ।
ਤੇ ਬਾਕੀ ਤੁਹਾਨੂੰ ਚਾਰ ਗਾਵਾਂ ਪਹਿਲਾਂ ਦਿਖਾ ਚੁੱਕੇ ਹਾਂ। ਇੱਕ ਵੱਛੀ ਹੈ, ਜਰਸੀ ਬਰੀਡ ਦੇ ਵਿੱਚ ਪੈਂਦੀ ਹੈ, ਇਹਦੀ ਵੀ ਡਿਟੇਲ ਪੁੱਛ ਲੈਣੀ। ਅੰਗਰੇਜ਼, ਕਿੰਨੀ ਕੁ ਉਮਰ ਹੋਊਗੀ,
ਇਹ ਬਈ ਗਿਆਰਾਂ ਮਹੀਨੇ ਦੀ,
ਕੀ ਰੇਟ ਰਹੂਗਾ?
ਰੇਟ ਬਈ ਸਤਾਰਾਂ ਹਜ਼ਾਰ।
ਠੀਕ ਹੈ, ਤੋਰ ਦੇ। ਸਤਾਰਾਂ ਹਜ਼ਾਰ ਦੀ ਵੱਛੀ ਦੋਸਤੋ ਇਹ ਮਿਲੂਗੀ, ਗਿਆਰਾਂ ਕੁ ਮਹੀਨੇ ਉਮਰ ਹੈ, ਛੋਟਾ ਬੱਚਾ ਹੀ ਹੈ, ਦੰਦ ਇਹਦੇ ਦੇਖਣ ਦੀ ਨਹੀਂ ਲੋੜ, ਖੀਰੀ ਹੈ, ਢਾਂਚਾ ਸੋਹਣਾ ਹੈ, ਥਣ ਚਾਰ ਹੀ ਦਿਸਦੇ ਆ,
ਝੋਲੀ ਬਹੁਤ ਆ ਵੱਛੀ ਦੀ।
ਉਹ ਝੋਲੀ ਚੰਗੀ ਹੈ। ਇਹ ਜਰਸੀ ਗਾਵਾਂ ਦੀ ਵੱਛੀਆਂ ਦੀ ਖਾਸੀਅਤ ਰਹਿੰਦੀ ਹੈ ਵੀ ਸਾਹੀਵਾਲ ਵਾਂਗੂ ਝੋਲੀ ਬਣਾ ਲੈਂਦੀਆਂ। ਲਿਆ ਬਈ ਬੰਦ। ਸੋ ਇਹ ਸੋ ਸਤਾਰਾਂ ਹਜ਼ਾਰ ਇਸ ਵੱਛੀ ਦਾ ਮੁੱਲ ਜਿਹੜਾ ਉਹ ਰੱਖਿਆ ਬਾਈ ਨੇ। ਬਾਕੀ ਜਿਹੜਾ ਵੀ ਪਸ਼ੂ ਖਰੀਦਣਾ ਹੈ ਦੂਜੀ ਵਾਰ ਫੇਰ ਲਾਸਟ ਤੇ ਬੇਨਤੀ ਹੈ ਵੀ ਪਸ਼ੂ ਆ ਕੇ ਦੇਖ ਲਿਆ ਕਰੋ, ਹਰੇਕ ਦੀ ਆਪਣੀ ਆਪਣੀ ਸਮਝ ਹੈ। ਜਿਹੜੀ ਚੀਜ਼ ਮੈਨੂੰ ਪਸੰਦ ਆ, ਹੋ ਸਕਦਾ ਉਹ ਤੁਹਾਨੂੰ ਨਾ ਪਸੰਦ ਆਵੇ, ਤੇ ਜਿਹੜੀ ਤੁਹਾਨੂੰ ਪਸੰਦ ਹੈ, ਹੋ ਸਕਦਾ ਉਹ ਮੈਂ ਵੀਡੀਓ 'ਚੋਂ ਨਹੀਂ ਉਹਦੀ ਉਹਦੇ ਬਾਰੇ ਨਾ ਦੱਸ ਸਕਿਆ ਹੋਵਾਂ। ਸੋ ਆ ਕੇ ਦੇਖੋ। ਪਹਿਲੇ ਨੰਬਰ ਤੇ ਗਾਂ ਸੋਹਣੇ ਢਾਂਚੇ ਦੀ ਹੈ, ਚੰਗੇ ਦੁੱਧ ਵਾਲੀ ਹੈ। ਦੂਜੀ ਗੱਲ, ਲੰਬਾ ਟਾਈਮ ਇਹ ਤੋਂ ਦੁੱਧ ਲੈ ਸਕਦੇ ਹੋ ਤੇ ਸੋਹਣੇ ਬੱਚੇ ਪਾਊ। ਚੜਾਈ ਢਾਂਚੇ ਦੀ, ਸਟਰਕਚਰ ਦਾ ਮੁੱਲ ਹੈ ਤਾਂ ਉਹ ਚੰਗੀ ਹੈ। ਬਾਕੀ ਥਣ ਹਵਾਨਾ ਫਿਕਸ ਜਿਹਾ। ਬਾਕੀ ਗਾਵਾਂ ਤੁਹਾਨੂੰ ਹੋਰ ਵੀ ਦਿਖਾ ਦਿਆਂ। ਸੋ ਆ ਕੇ ਦੇਖਿਓ, ਆਪਦੀ ਸਮਝ ਨਾਲ ਪਸ਼ੂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।